ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਇੱਕ ਵੱਡਾ ਅੰਦੋਲਨ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਅੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਕਿ ਭੜਾਸ ਜਥੇਬੰਦੀਆਂ ਦੇ ਵੱਲੋਂ ਕੱਢੀ ਜਾ ਰਹੀ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ਾ ਮੁਕਤੀ ਨੂੰ ਲੈ ਕੇ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਜਿਹੜੀ ਕਿ ਕੇਂਦਰ ਸਰਕਾਰ ਤੋਂ ਮੰਗ ਕਰ ਰਹੀਆਂ ਨੇ। ਦੂਜੇ ਪਾਸੇ ਸਰਵਣ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡਾ ਸੁਨੇਹਾ ਜਿਹੜਾ ਕਿ ਉਹ ਵੀ ਲਗਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕੁਝ ਕਹਿਣਾ ਹੈ।
ਕਿਸਾਨ ਮਜ਼ਦੂਰ ਮੋਰਚੇ ਨੇ ਪੂਰੇ ਪੰਜਾਬ ਦੇ ਅੰਦਰ ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਜਿਹੜਾ ਬਿਜਲੀ ਸੋਧ ਬਿੱਲ ਦੋ ਸੌ ਪੱਚੀ ਦਾ ਖਲੜਾ ਆ ਗਿਆ, ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਜਿਹੜਾ ਸਰਦ ਰੁੱਤ ਦਾ ਹੋਊਗਾ, ਇਹ ਬਿੱਲ ਪਾਸ ਕਰਾਉਣਗੇ ਤੇ ਪੂਰੇ ਦੇਸ਼ ਦੇ ਬਿਜਲੀ ਬੋਰਡਾਂ ਨੂੰ ਨਿੱਜੀ ਕਾਰਪੋਰੇਟ ਨੂੰ ਵੇਚਿਆ ਜਾਣਾ ਵਾ। ਬਿਜਲੀ ਦਾ ਵਿਸ਼ਾ ਵੀ ਸੂਬਿਆਂ ਦਾ ਵਿਸ਼ਾ ਵਾ, ਕੇਂਦਰ ਨੂੰ ਕੋਈ ਹੱਕ ਨਹੀਂ ਹੈਗਾ ਵੀ ਸੂਬਿਆਂ ਦੇ ਵਿਸ਼ੇ 'ਚ ਆ ਕੇ ਕਾਨੂੰਨ ਬਣਾਵੇ, ਫਿਰ ਦੇਸ਼ ਦੇ ਫੈਡਰਲ ਢਾਂਚੇ ਨੂੰ ਸੱਟ ਮਾਰੀ ਜਾ ਰਹੀ ਆ। ਇਹਦਾ ਵਿਰੋਧ ਕਰਨ ਲਈ ਪੰਦਰਾਂ, ਸੋਲਾਂ, ਸਤਾਰਾਂ ਨੂੰ ਪੂਰੇ ਪੰਜਾਬ ਦੇ ਅੰਦਰ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਇਹਦੇ ਲਈ ਸਾਰੇ ਆਹਵਾਨ ਆਹਵਾਨ ਕਰਦੇ ਜਨਤਾ ਨੂੰ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਸਹਿਯੋਗ ਕਰੋ। ਔਰ ਦਸ ਦਸੰਬਰ ਨੂੰ ਜਿਹੜੇ ਪ੍ਰੀਪੇਡ ਮੀਟਰ ਆ, ਉਹਨਾਂ ਨੂੰ ਪੁੱਟ ਕੇ ਬਿਜਲੀ ਦਫ਼ਤਰਾਂ ਦੇ ਘਰਾਂ 'ਚ ਸੁੱਟ ਕੇ ਆਈਏ, ਜਮ੍ਹਾਂ ਕਰਾ ਕੇ ਆਈਏ, ਉਹਦਾ ਫੈਸਲਾ ਕੀਤਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜੀ ਭਗਵੰਤ ਮਾਨ ਸਰਕਾਰ ਦੀ ਪੁਲਿਸ ਆ, ਸਿਵਲ ਪ੍ਰਸ਼ਾਸਨ ਆ, ਜਿਵੇਂ ਪਰਾਲੀ ਨੂੰ ਲੈ ਕੇ ਕਿਸਾਨਾਂ ਤੇ ਕੇਸ ਪਾ ਰਿਹਾ ਵਾ, ਕਿਸਾਨਾਂ ਨੂੰ ਜੁਰਮਾਨੇ ਪਾ ਰਿਹਾ, ਰੈੱਡ ਐਂਟਰੀਆਂ ਕਰ ਰਿਹਾ। ਬੇਸ਼ੱਕ ਅਸੀਂ ਇਸ ਇਸ ਮਸਲੇ ਤੇ ਪਰਾਲੀ ਨੂੰ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਅੱਗ ਲਾਉਣੀ ਪੈਣੀ ਆ, ਕਿਉਂਕਿ ਨਾ ਤਾਂ ਕੇਂਦਰ ਨੇ ਨਾ ਪੰਜਾਬ ਨੇ ਇਹਦਾ ਕੋਈ ਪ੍ਰਬੰਧ ਕੀਤਾ ਹੋ ਗਿਆ। ਸਾਨੂੰ ਹੁਣ ਪੁਲਿਸ ਦੀਆਂ ਟੀਮਾਂ ਨੂੰ ਪਿੰਡਾਂ 'ਚ ਗਿਆਂ ਨੂੰ ਘੇਰਨਾ ਨਾ ਪਵੇ, ਇਹਦੇ ਲਈ ਵੀ ਅਸੀਂ ਤਿਆਰ ਹੋਵਾਂਗੇ। ਕਿਸਾਨਾਂ ਨੂੰ ਬੇਨਤੀ ਵੀ ਜਿੱਥੇ ਵੀ ਸਰਕਾਰ ਜ਼ਬਰ ਕਰਦੀ ਆ, ਉਹਨੂੰ ਪੀਸਫੁਲੀ ਢੰਗ ਨਾਲ ਉਹਦਾ ਮੁਕਾਬਲਾ ਕਰਨਾ ਚਾਹੀਦਾ। ਇਹਦੇ ਨਾਲ ਪਿਛਲੇ ਦੋ ਦਿਨ ਤੋਂ ਮਹਾਰਾਸ਼ਟਰ ਦੇ ਕਿਸਾਨ ਜਿਹੜੇ ਆ, ਉਹ ਜਿਹੜਾ ਨਾਗਪੁਰ ਵੱਡਾ ਸ਼ਹਿਰ ਆ, ਉਹਦਾ ਜਿਹੜਾ ਵੱਡਾ ਰਾਜ ਮਾਰਗ ਆ ਨਾਗਪੁਰ ਹੈਦਰਾਬਾਦ, ਜਾਮ ਕਰਕੇ ਬੈਠੇ। ਉਹਨਾਂ ਦੀ ਮੰਗ ਹੈਗੀ ਆ ਕਰਜ਼ਾ ਮੁਕਤੀ ਔਰ ਇਹਦੇ ਨਾਲ ਐਮਐਸਪੀ ਜਿਹੜੀ ਆ ਉਹਨਾਂ ਨੂੰ ਮਿਲਣੀ ਚਾਹੀਦੀ। ਹੁਣ ਹੁਣ ਮੈਂ ਕਹਿੰਦਾ ਭਾਜਪਾ ਦੇ ਭਗਤਾਂ ਨੂੰ ਕਹਿੰਦੇ ਹਰ ਗੱਲ ਦਾ ਪੰਜਾਬੀਆਂ ਨੂੰ ਕੋਈ ਇਤਰਾਜ਼, ਇਹ ਮਹਾਰਾਸ਼ਟਰ ਵਾਲੇ ਕਿਸਾਨ ਵੀ ਅੱਜ ਸੜਕਾਂ ਤੇ ਨੇ ਪਿਛਲੇ ਦੋ ਦਿਨ ਤੋਂ। ਇਹ ਤੋਂ ਮੱਧ ਪ੍ਰਦੇਸ਼ ਦੇ ਮੱਧ ਪ੍ਰਦੇਸ਼ ਦੇ ਕਿਸਾਨ ਸੀਗੇ। ਡਬਲ ਇੰਜਨ ਵਾਲੀ ਸਰਕਾਰ ਸੁਣ ਲਿਓ, ਉੱਥੇ ਨੌ ਕਿਸਾਨ ਰੋਜ਼ ਖੁਦਕੁਸ਼ੀਆਂ ਕਰਦੇ ਨੇ। ਹਾਈ ਕੋਰਟ ਦਾ ਬਹਾਨਾ ਬਣਾ ਕੇ ਕਿਸਾਨਾਂ ਤੇ ਜ਼ਬਰ ਦੀ ਤਿਆਰੀ ਆ। ਹਾਈ ਕੋਰਟ ਨੂੰ ਨੌ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ, ਉਹਨਾਂ ਦਾ ਨੋਟਿਸ ਲੈ ਕੇ ਇਹੋ ਜਿਹੇ ਮੁੱਖ ਮੰਤਰੀ ਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਮਹਾਰਾਸ਼ਟਰ ਨੂੰ ਵੀ ਤੇਰੇ ਸੂਬੇ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਹੇ? ਅਸੀਂ ਮਹਾਰਾਸ਼ਟਰ ਦੇ ਕਿਸਾਨਾਂ ਦੇ ਨਾਲ ਆ ਔਰ ਕਿਸੇ ਕਿਸਮ ਦਾ ਵੀ ਸਰਕਾਰ ਜ਼ਬਰ ਕਰਦੀ ਆ, ਉਹਦਾ ਡਟ ਕੇ ਵਿਰੋਧ ਕਰਾਂਗੇ।